ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਪਰਿਵਾਰਾਂ ਦੇ ਵਿੱਚ ਬੈਠ ਕੇ ਮਾਲਕ ਦਾ ਸ਼ੁਕਰਾਨਾ ਕਰਕੇ ਕੋਈ ਕਾਰਜ ਕਰਦੇ ਹਾਂ ਤਾਂ ਇਹ ਬਚਨ ਬੜੇ ਸੌਖੇ ਸਮਝ ਆ ਜਾਂਦੇ ਹਨ ਕਿ ਸਾਡੇ ਜੀਵਨ ਦੇ ਦੋ ਪਹਿਲੂ ਨੇ, ਸਾਡੇ ਮਨ ਦੀਆਂ ਦੋ ਵਸਤਾਂ ਜਿਹੜੀਆਂ ਰੈਗੂਲਰ ਵਿਚਰਦੀਆਂ, ਕਿਹੜੀਆਂ? ਜਾਂ ਤੇ ਕੋਈ ਨਾ ਕੋਈ ਜੀਵਨ ਦੇ ਵਿੱਚ ਚਿੰਤਾ ਦਾ ਕਾਰਨ ਬਣਦਾ। ਪ੍ਰੈਕਟੀਕਲ ਜੀਵਨ ਨੂੰ ਵਿਚਾਰੀਏ, ਅੱਖ ਖੁੱਲ੍ਹਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਜਾਂ ਤੇ ਕੋਈ ਨਾ ਕੋਈ ਚਿੰਤਾ ਦਾ ਵਿਸ਼ਾ ਜਿਹੜਾ ਸਵੇਰ ਤੋਂ ਸ਼ਾਮ ਤੱਕ ਸਾਡੇ ਨਾਲ ਚੱਲਦਾ, ਤੇ ਜੇ ਕਿਤੇ ਜੀਵਨ ਦੇ ਵਿੱਚੋਂ ਚਿੰਤਾ ਵਾਲੇ ਪਾਸਿਓਂ ਥੋੜ੍ਹੀ ਵਿਹਲ ਮਿਲਦੀ ਹੈ ਤਾਂ ਦੂਜਾ ਪੱਖ ਕੀ ਹੈ? ਅਸੀਂ ਕਿਸੇ ਨਾ ਕਿਸੇ ਤੇ ਆਸ ਰੱਖ ਕੇ ਚੱਲਦੇ ਹਾਂ, ਕਿਸੇ ਇਨਸਾਨ ਤੇ ਆਸ ਰੱਖਦੇ ਹਾਂ। ਪਾਤਸ਼ਾਹ ਜੀ ਦਾ ਫੈਸਲਾ ਹੈ, ਮਾਨੁਖ ਕੀ ਟੇਕ ਬਿਰਥੀ ਸਭ ਦੇ ਜਾਣ ਦੇਵਨ ਕੋ ਏਕੈ ਭਗਵਾਨ। ਪਰ ਸਾਡਾ ਸੁਭਾਅ ਜਾਂ ਤਾਂ ਚਿੰਤਾ ਵਿੱਚ ਚੱਲਦਾ ਜਾਂ ਕਿਸੇ ਨਾ ਕਿਸੇ ਦੇ ਉੱਤੇ ਆਸ ਰੱਖ ਕੇ ਚੱਲਦਾ। ਜਦੋਂ ਸਾਨੂੰ ਸੰਗਤ ਵਿੱਚ ਆਉਂਦੇ ਹਾਂ, ਪਰਿਵਾਰ ਵਿੱਚ ਬੈਠ ਕੇ ਸ਼ੁਕਰਾਨਾ ਕਰਦੇ ਹਾਂ, ਤਾਂ ਸਮਝ ਆਉਂਦੀ ਹੈ ਕਿ ਅਗਰ ਚਿੰਤਾ ਦੇ ਵਿਸ਼ੇ ਨੂੰ ਵਿਚਾਰਿਆ ਜਾਏ, ਆਪਾਂ ਕਹਿੰਦੇ ਆਹ ਚਿੰਤਾ ਇਸ ਤੋਂ ਵੀ ਵੱਡੀ ਹੈ, ਇਸ ਤੋਂ ਵੱਡੀ ਵੱਡੀ, ਆਖਰ ਜੀਵਨ ਤੋਂ ਸਭ ਤੋਂ ਵੱਡੀ ਚਿੰਤਾ ਕਿਸ ਚੀਜ਼ ਦੀ ਹੈ? ਸਭ ਤੋਂ ਵੱਡੀ ਚਿੰਤਾ ਹੈ ਮੌਤ ਦੀ। ਇਸ ਤੋਂ ਵੱਡੀ ਜੀਵਨ ਵਿੱਚ ਕੋਈ ਚਿੰਤਾ ਨਹੀਂ, ਮੌਤ ਤੋਂ ਵੱਡੀ ਕੋਈ ਚਿੰਤਾ ਨਹੀਂ, ਕਿਤੇ ਮਰ ਨਾ ਜਾਈਏ। ਕਿਉਂਕਿ ਜੇ ਸਰੀਰ ਆ ਤਾਂ ਸਰੀਰਕ ਸੁੱਖ ਨੇ, ਤਾਂ ਪਰਿਵਾਰ ਹੈ, ਤਾਂ ਦੁਨੀਆਂਦਾਰੀ ਹੈ। ਜਦੋਂ ਸੰਗਤ ਵਿੱਚ ਆ ਕੇ ਵਿਚਰਦੇ ਹਾਂ ਤੇ ਸਮਝ ਆਉਂਦੀ ਹੈ ਕਿ ਸਾਡੇ ਮਨ ਨੂੰ ਚਿੰਤਾ ਕਿਸ ਚੀਜ਼ ਦੀ ਹੈ। ਜਦੋਂ ਆਪਣੇ ਆਪੇ ਨੂੰ ਵਿਚਾਰਦੇ ਹਾਂ, ਸਭ ਤੋਂ ਵੱਡੀ ਚਿੰਤਾ ਹੈ ਮੌਤ, ਇਸ ਤੋਂ ਵੱਡੀ ਕੋਈ ਚਿੰਤਾ ਨਹੀਂ। ਔਰ ਚਿੰਤਾ ਤੋਂ ਬਾਅਦ ਹੋਰ ਕੀ ਹੈ? ਕੋਈ ਨਾ ਕੋਈ ਆਸ ਹੈ। ਮਾਂ ਪਿਓ ਨੂੰ ਬੱਚਿਆਂ ਤੇ ਆਸ ਹੈ, ਬੱਚਿਆਂ ਨੂੰ ਮਾਂ ਪਿਓ ਤੇ ਆਸ ਹੈ, ਕਿਸੇ ਰਿਸ਼ਤੇਦਾਰ ਤੇ ਆਸ ਹੈ, ਕੋਈ ਨਾ ਕੋਈ ਆਸ ਰੱਖਦੇ ਹਾਂ। ਹੁਣ ਜੇ ਆਪਾਂ ਵਿਚਾਰੀਏ ਸਭ ਤੋਂ ਵੱਡੀ ਆਸ ਕਿਹੜੀ ਹੈ ਇਸ ਜੀਵਨ ਦੇ ਵਿੱਚ? ਸਭ ਤੋਂ ਵੱਡੀ ਆਸ ਹੈ ਜੀਵਨ ਦੀ, ਕਿਉਂਕਿ ਜੇ ਜੀਵਨ ਹੈ ਤਾਂ ਹੀ ਜੀਵਨ ਦੇ ਸੁੱਖ ਨੇ। ਮੌਤ ਤੋਂ ਵੱਡੀ ਕੋਈ ਚਿੰਤਾ ਨਹੀਂ, ਜੀਵਨ ਤੋਂ ਵੱਡੀ ਇਸ ਜੀਵਨ ਦੇ ਵਿੱਚ ਕੋਈ ਆਸ ਨਹੀਂ। ਸੱਚੇ ਪਾਤਸ਼ਾਹ ਸਮਝਾਉਂਦੇ ਨੇ ਕਿ ਜਦੋਂ ਪਰਿਵਾਰਾਂ ਦੇ ਵਿੱਚ ਬੈਠ ਕੇ ਆਪਾਂ ਸ਼ੁਕਰਾਨਾ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹ ਸੁਣ ਵਿਚਾਰਦੇ ਹਾਂ, ਆਪ ਜਪਦੇ ਹਾਂ, ਹੋਰਨਾਂ ਨੂੰ ਪ੍ਰੇਰਦੇ ਹਾਂ, ਚੰਗੇ ਕਰਮ ਕਰਦੇ ਹਾਂ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਡੇ ਜੀਵਨ ਤੋਂ ਮੌਤ ਦੀ ਚਿੰਤਾ ਖਤਮ ਹੁੰਦੀ ਹੈ। ਦੁਨੀਆ ਮੌਤ ਤੋਂ ਡਰਦੀ ਹੈ, ਪਰ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਧਰ ਕੇ ਦੁਆਰ, ਮਾਤਾ ਪੁੱਛੇ ਕੌਣ ਹੈ, ਪਰਾ ਹਮਾਰੇ ਦਵਾਰ। ਜਿਹੜੀ ਮੌਤ ਦੀ ਚਿੰਤਾ ਸਾਨੂੰ ਸਤਾਉਂਦੀ ਸੀ, ਉਸ ਮੌਤ ਦਾ ਵੀ ਜੀਵਨ ਦੇ ਵਿੱਚ ਚਾਉ ਬਣ ਜਾਂਦਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਦੂਸਰਾ ਆਸ, ਸਭ ਤੋਂ ਵੱਡੀ ਆਸ ਕਿਸ ਚੀਜ਼ ਦੀ ਹੈ? ਜੀਵਨ ਦੀ। ਇਸ ਤੋਂ ਵੱਡੀ ਤੇ ਕੋਈ ਆਸ ਨਹੀਂ। ਪਰ ਪਾਤਸ਼ਾਹ ਜੀ ਦਾ ਤੇ ਫੈਸਲਾ ਹੈ, ਆਦਮੀ ਆ ਇੱਕਦਮ ਹੀ ਮੌਤ ਮੌਤ ਨਾ ਜਾਣਾ। ਜੇ ਸਾਹ ਆ ਰਿਹਾ ਤੇ ਜੀਵਨ ਹੈ, ਸਾਹ ਨਹੀਂ ਆ ਰਿਹਾ ਤੇ ਅਸੀਂ ਮਿੱਟੀ ਦੀ ਢੇਰੀ ਹਾਂ। ਇਸ ਤੋਂ ਵੱਡੀ ਤੇ ਕੋਈ ਆਸ ਹੀ ਨਹੀਂ। ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਨੇ ਨੇ, ਜੇ ਤੇਰੀ ਮੌਤ ਦੀ ਚਿੰਤਾ ਖਤਮ ਹੋਈ ਜਾਂ ਤੂੰ ਚਿੰਤਾ ਮੁਕਤ ਹੋਣਾ ਹੈ। ਦੂਜਾ ਪੱਖ ਕੀ ਹੈ? ਤੂੰ ਜੀਵਨ ਦੀ ਆਸ ਵੀ ਛੱਡ ਦੇਣੀ ਹੈ। ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਕਹਿੰਦੇ ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਜੀਵਨ ਤੋਂ ਵੱਡੀ ਕੋਈ ਆਸ ਨਹੀਂ, ਜੀਵਨ ਦੀ ਆਸ ਵੀ ਛੱਡ ਦੇਣੀ ਹੈ। ਮੌਤ ਤੋਂ ਵੱਡੀ ਕੋਈ ਚਿੰਤਾ ਨਹੀਂ, ਇਹ ਚਿੰਤਾ ਵੀ ਛੱਡ ਦੇਣੀ ਹੈ। ਹੁਣ ਇਹਨਾਂ ਦੋਨਾਂ ਦੇ ਵਿੱਚ ਇੱਕ ਗੱਲ ਪੈਰਲਲ ਹੈ, ਉਹ ਕੀ ਹੈ? ਇਹਨਾਂ ਦੋਨਾਂ ਦੇ ਵਿੱਚ, ਜੀਵਨ ਤੇ ਮੌਤ ਦੇ ਵਿਚਾਲੇ ਆ ਸਾਡਾ ਸਵਾਸ। ਜੇ ਸਵਾਸ ਆ ਰਿਹਾ ਤੇ ਜੀਵਨ ਆ, ਜੇ ਸਵਾਸ ਰੁਕ ਗਿਆ ਤੇ ਮੌਤ ਹੈ। ਜੀਵਨ ਦੇ ਵਿੱਚ ਆ ਸਾਹ ਚੱਲ ਰਿਹਾ, ਸਾਹ ਦੇ ਵਿੱਚ ਇੱਕ ਪਾਸੇ ਮੌਤ ਖੜ੍ਹੀ ਹੈ, ਇੱਕ ਪਾਸੇ ਜੀਵਨ ਖੜ੍ਹਾ ਹੈ। ਆ ਗਈ ਸਾਹ ਆ ਗਿਆ ਤੇ ਆਦਮੀ ਆ, ਜੀਵਨ ਹੈ, ਸਾਹ ਰੁਕ ਗਿਆ ਤੇ ਮਿੱਟੀ ਦੀ ਢੇਰੀ ਆ, ਮੌਤ ਹੈ। ਪਾਤਸ਼ਾਹ ਕਹਿੰਦੇ ਮੌਤ ਦੀ ਚਿੰਤਾ ਛੱਡ ਦੇ, ਜੀਵਨ ਦੀ ਆਸ ਛੱਡ ਦੇ, ਇੱਕ ਬਚਨ ਜੀਵਨ 'ਚ ਦ੍ਰਿੜ ਕਰ ਲੈ। ਕਿਹੜਾ? ਜਿਹੜਾ ਮਾਲਕ ਤੈਨੂੰ ਸਵਾਸ ਦਿੰਦਾ ਨਹੀਂ ਵਿਸਾਰਦਾ, ਕੋਸ਼ਿਸ਼ ਕਰਕੇ ਉਹਦਾ ਸ਼ੁਕਰਾਨਾ ਵੀ ਨਾ ਵਿਸਰੇ। ਆ ਜਿਹੜੇ ਸਵਾਸ ਮਾਲਕ ਦੇ ਕੇ ਜਿੰਦਾ ਰੱਖ ਰਿਹਾ, ਇਹਨਾਂ ਨੂੰ ਗਰਾਉਣਾ ਸ਼ੁਰੂ ਕਰ ਦੇ। ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਤੂੰ ਸਰਬ ਜੀਆਂ ਪ੍ਰਿਤਪਾਲ ਪਾਲ ਹੈ, ਲੇਖੇ ਸਾਸ ਗਰਾਸ। ਜਿਹੜਾ ਸਵਾਸ ਲੈ ਰਿਹਾ ਇਹਦਾ ਲੇਖਾ ਜੋਖਾ ਹੈ। ਪਾਤਸ਼ਾਹ ਕਹਿੰਦੇ ਜਿਹੜਾ ਸਵਾਸ ਮਾਲਕ ਦੇ ਕੇ ਜਿੰਦਾ ਰੱਖ ਰਿਹਾ, ਤੂੰ ਇਹਨਾਂ ਸਵਾਸਾਂ ਦੀ ਸੰਭਾਲ ਕਰਨੀ ਸ਼ੁਰੂ ਕਰ ਦੇ। ਜਦੋਂ ਅਸੀਂ ਇਹਨਾਂ ਸਵਾਸਾਂ ਦੀ ਸੰਭਾਲ ਸ਼ੁਰੂ ਕਰ ਦਿੰਦੇ ਹਾਂ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਇਹ ਮਨ ਅਚਿੰਤ ਅਵਸਥਾ ਵਿੱਚ ਆ ਜਾਂਦਾ। ਉਹ ਅਚਿੰਤ ਅਵਸਥਾ ਜਿਹਦੇ ਬਾਰੇ ਪਾਤਸ਼ਾਹ ਜੀ ਦਾ ਫੈਸਲਾ, ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤ। ਅਚਿੰਤ ਅਵਸਥਾ ਵਿੱਚ ਹੀ ਮਾਲਕ ਨੇ ਸਾਡੇ ਜੀਵਨ ਨੂੰ ਨਿਵਾਜਣਾ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਆਪਾਂ ਨੂੰ ਇਹੀ ਬਚਨ ਬਾਰ-ਬਾਰ ਦ੍ਰਿੜ ਕਰਾਉਣਾ ਕਰ ਰਹੇ ਨੇ ਕਿ ਭਾਈ ਜਿਹੜਾ ਸਵਾਸ ਲਿਆ ਲੈ ਰਿਹਾ ਇਹਦਾ ਲੇਖਾ ਜੋਖਾ ਹੈ। ਮੌਤ ਦੀ ਚਿੰਤਾ ਛੱਡ ਦੇ, ਜੀਵਨ ਦੀ ਆਸ ਛੱਡ ਦੇ, ਇੱਕ ਕੰਮ ਦ੍ਰਿੜ ਕਰ ਲੈ, ਜਿਹੜਾ ਸਵਾਸ ਮਾਲਕ ਦੇ ਰਿਹਾ ਉਹ ਵਿਅਰਥ ਨਾ ਚਲਾ ਜਾਏ। ਸਾਡਾ ਜੀਵਨ ਕਿਹੋ ਜਿਹਾ ਚਾਹੀਦਾ? ਆਖਾਂ ਜੀਵਾਂ ਵਿਸਰੈ ਮਰ ਜਾਉ। ਜੇ ਤੇ ਸਵਾਸ ਚੱਲ ਰਹੇ ਨੇ ਤਾਂ ਜੀਵਨ ਹੈ, ਜਾਂ ਆਏਂ ਲੱਗੇ ਜਿਸ ਸਵਾਸ ਦੇ ਵਿੱਚ ਮਾਲਕ ਦਾ ਸ਼ੁਕਰਾਨਾ ਹੈ ਉਹ ਸਵਾਸ ਜੀਵਨ ਰੂਪੀ ਹੈ। ਜਿਸ ਸਵਾਸ ਵਿੱਚ ਸ਼ੁਕਰਾਨਾ ਵਿਸਰ ਗਿਆ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ। ਉਹ ਤੇ ਅਸੀਂ ਆਪਣੇ ਰੋਗਾਂ ਦੀਆਂ ਪੰਡਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ।
ਕਿ ਕਿਹੋ ਜਿਹਾ ਜੀਵਨ ਚਾਹੀਦਾ ਹੈ? ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ। ਪਰਮਾਤਮਾ ਨੂੰ ਸੁਆਸ ਦੇਣੇ ਔਖੇ ਨਹੀਂ ਲੱਗਦੇ, ਸਾਡੇ ਮਨ ਨੂੰ ਸੁਆਸ ਲੈ ਕੇ ਉਹਦਾ ਧੰਨਵਾਦ ਕਰਨਾ ਔਖਾ ਲੱਗਦਾ ਹੈ। ਕੀ ਕਹਿ ਰਹੇ ਨੇ? ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੇ ਭੁੱਖ। ਇਹਦੀ ਭੁੱਖ ਜੀਵਨ 'ਚ ਪੈਦਾ ਹੋ ਜਾਏ, ਸ਼ੁਕਰਾਨੇ ਦੀ ਭੁੱਖ ਪੈਦਾ ਹੋ ਜਾਏ, ਤਾਂ ਕਿਰਪਾ ਕੀ ਹੋਏਗੀ? ਉਹ ਤਾਂ ਭੁੱਖ ਹੈ ਕਾਇ ਚੱਲੀਏ ਦੁੱਖ। ਇਸ ਜੀਵਨ ਦੇ ਵਿੱਚੋਂ ਦੁੱਖ, ਦਲਿੱਦਰ, ਪਰੇਸ਼ਾਨੀਆਂ, ਚਿੰਤਾਵਾਂ, ਟੈਨਸ਼ਨਾਂ ਕੱਟੀਆਂ ਜਾਣਗੀਆਂ, ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪਏਗਾ। ਕਿਵੇਂ ਬਖਸ਼ਿਸ਼ ਹੋਏਗੀ? ਰੋਜ਼ ਪਾਤਸ਼ਾਹ ਜੀ ਦੇ ਵਚਨ ਪੜ੍ਹਦੇ ਹਾਂ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਜੀਵਨ ਦੇ ਵਿੱਚੋਂ ਦੁੱਖਾਂ, ਦਲਿੱਦਰਾਂ ਦਾ, ਪਰੇਸ਼ਾਨੀਆਂ, ਚਿੰਤਾਵਾਂ ਦਾ ਅੰਤ ਹੋ ਜਾਏਗਾ ਤੇ ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪੈਣਗੇ। ਸੋ ਇਸ ਕਰਕੇ ਨਾ ਤੇ ਸਾਨੂੰ ਮੌਤ ਦੀ ਚਿੰਤਾ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਆਉਣੀ ਹੈ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ, ਔਰ ਨਾ ਹੀ ਸਾਨੂੰ ਕੋਈ ਲੰਬੇ ਜੀਵਨ ਦੀ ਆਸ ਰੱਖਣੀ ਚਾਹੀਦੀ ਹੈ, ਕਿਉਂਕਿ ਜਿੰਨੇ ਸੁਆਸ ਮਾਲਕ ਨੇ ਗਿਣ ਕੇ ਦਿੱਤੇ, ਦਿਨ ਸਮਾਂ ਸੁਆਸ ਦਿੱਤਾ, ਝਣ ਘਾਲੇ ਸਭ ਦਿਵਸ ਸਾਸ, ਨਹਿ ਵਰਨ ਵਰਣਨ ਘਟਣ ਤਿਲ ਸਾਰ। ਦਿੱਤਾ ਸਮਾਂ ਇੱਕ ਤਿਲ ਭਰ ਵੀ ਨਾ ਤੇ ਵੱਧ ਸਕਦਾ ਨਾ ਘਟ ਸਕਦਾ। ਹਾਂ, ਅਗਰ ਮਾਲਕ ਦੇ ਸ਼ੁਕਰਾਨੇ ਵਿੱਚ ਆ ਜਾਂਦੇ ਹਾਂ, ਜਿਹੜਾ ਸਮਾਂ ਦਿੱਤਾ ਮਾਲਕ ਨੇ, ਜਿੱਥੇ ਅਸੀਂ ਪ੍ਰਾਣ ਤਿਆਗਣੇ ਨੇ, ਅਗਰ ਉਸ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰ ਲਈਏ, ਮਹਾਰਾਜ ਕਿਰਪਾ ਕਰ ਦਿੰਦੇ ਨੇ। ਪ੍ਰਭ ਭਾਵੈ ਬਿਨ ਸਾਸ ਤੇ ਰਾਖੇ, ਅੰਤਮ ਸਵਾਸ ਤੇ ਆ ਕੇ ਰੱਖਣ ਵਿੱਚ ਸਮਰੱਥ ਹੈ, ਸਾਡੀ ਉਮਰ ਵਧਾਉਣ ਦੇ ਵਿੱਚ ਵੀ ਸਮਰੱਥ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਸਵਾਸ ਦੇ ਨਾਲ ਮਾਲਕ ਦਾ ਸ਼ੁਕਰਾਨਾ, ਵਿਸਰ ਗਿਆ ਕੋਈ ਗੱਲ ਨਹੀਂ, ਜਦੋਂ ਯਾਦ ਆ ਗਿਆ ਸ਼ੁਕਰਾਨਾ ਕਰੀਏ। ਜਦੋਂ ਗੁਰਬਾਣੀ ਪੜ੍ਹਨੀ ਹੈ, ਪਹਿਲਾਂ ਨੇਤਰ ਬੰਦ ਕਰਕੇ ਆਪਣੀ ਆਵਾਜ਼ 'ਚ ਧਿਆਨ ਰੱਖ ਕੇ ਸਿਮਰਨ ਕਰੀਏ। ਜਦੋਂ ਆਪਣੀ ਆਵਾਜ਼ ਧਿਆਨ ਰੱਖ ਕੇ ਸਿਮਰਨ ਕਰਾਂਗੇ, ਮਨ ਆਪਣੇ ਗੁਣ ਤ੍ਰੈ ਗੁਣਾਂ ਤੋਂ ਨਿਮਾਣਤਾ ਵਿੱਚ ਆਏਗਾ, ਨਿਵੇਗਾ। ਮਨ ਨੀਵਾਂ ਮਤੀ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਜਦੋਂ ਮਨ ਨਿਵੇਗਾ ਉਦੋਂ ਮੱਤ ਉੱਚੀ ਹੋਏਗੀ, ਔਰ ਜਦੋਂ ਮੱਤ ਉੱਚੀ ਹੋਏਗੀ ਤਾਂ ਬਖਸ਼ਿਸ਼ ਕੀ ਹੋਏਗੀ? ਰੋਜ਼ ਪੜ੍ਹਦੇ ਇੱਕ ਦੂਜੀ ਬੋ ਲੱਖ ਹੋਏ ਲੱਖ ਹੋਏ ਲੱਖ ਵੀਸ ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼, ਇਹ ਤਰ੍ਹਾਂ ਪਤ ਪਪੀਆਂ ਚੜੀਏ ਹੋਏ ਕੀ ਸੁਣ ਗੱਲਾਂ ਆਕਾਸ਼ ਕੀ। ਕੀਟਾਂ ਆਈ ਰੀਤ। ਪਹਿਲਾ ਜੀਵਨ ਚਾਹੇ ਕਿਰਮਾਂ ਵਾਲਾ ਸੀ, ਪਰ ਜਦੋਂ ਮਾਲਕ ਦੇ ਸ਼ੁਕਰਾਨੇ ਵਿੱਚ ਆ ਜਾਂਦੇ ਹਾਂ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ।
ਸਾਡੇ ਕਿਰਮਾਂ ਵਰਗੇ ਜੀਵਨ ਨੂੰ ਵੀ ਮਾਲਕ ਆਪਣੇ ਦਰ ਤੇ ਨਵਾਜ ਲੈਂਦਾ ਹੈ, ਨਵਾਜ ਲੈਣ। ਵੱਧ ਤੋਂ ਵੱਧ ਸੰਗਤ ਸੇਵਾ ਸਿਮਰਨ ਕਰੀਏ, ਗੁਰਬਾਣੀ ਪੜ੍ਹ ਸੁਣ ਵਿਚਾਰੀਏ, ਆਪ ਜਪੀਏ ਤੇ ਹੋਰਨਾਂ ਨੂੰ ਪ੍ਰੇਰੀਏ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।